ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਆ ਗਈ ਮਸ਼ੀਨ। ਅੱਜ ਲੱਗੇ ਆਪਾਂ ਸ਼ੁਰੂਆਤ ਕਰਨ ਬਾਈ। ਅੱਜ ਹੋ ਗਈ ਤਰੀਕ 18। ਐਤਕੀਂ ਕੰਮ ਆਪਣਾ ਲੇਟ ਆ ਸਾਰਿਆਂ ਨਾਲ, ਸਾਰਿਆਂ ਨਾਲ ਤੇ ਆਪਾਂ ਮੱਥਾ ਲੱਗੇ ਜੀ ਟੇਕਣ। ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਕਰਨ ਲੱਗਾ ਸ਼ੁਰੂਆਤ। ਹਾਂ, ਇਹ ਕੰਮ ਲੇਟ ਆ। ਦਵਾਈ ਤਾਂ ਪਹਿਲਾਂ ਅਗੇਤੀ ਉਹਦੀ, ਬੀਜੇ ਨਹੀਂ ਪੱਕਣ ਚਾਹੇ। ਬੀਜਾਂ ਨੇ ਸਲਾਬਾ ਰਿਹਾ, ਸਲਾਬੇ ਕਰਕੇ ਡੋਡੀ ਪੈ ਗਈ।
ਦੇਖ।
ਹੈਂ, ਬਾਕੀ ਛੋਟੇ ਬੜੇ ਵੀ ਹੋ ਲਏ। ਬਿਮਾਰੀਆਂ ਬਹੁਤ ਪੈ ਗਈਆਂ ਇਹਦੀ।
ਐਤਕੀਂ।
ਚਲੋ ਕੁਦਰਤੀ ਹੁਣ ਬਚਾਓ ਰਿਹਾ, ਮੀਂਹ ਤੇ ਕਿਰਪਾ ਰਹੀ ਵਾਹਿਗੁਰੂ ਦੀ। ਉਹੀ ਦੇਣੇ ਵਾਲਾ, ਉਹੀ ਖੋਹਣੇ ਵਾਲਾ।
ਉਹ ਤਾਂ ਹੈ।
ਹਾਂ, ਬਾਕੀ ਹੁਣ ਕਿਹਾ ਮੈਂ SMS ਲਾ ਦੋ।
SMS ਲਾ ਕੇ ਵੱਢੋ।
ਹਾਂ, ਕਿਸੇ ਵੱਢ ਕੇ ਆਇਆ, ਉਹਨੇ ਲਾਇਆ ਨਹੀਂ ਗਾ। ਆ ਡਾਊਨ ਕਰਦੇ, ਲੱਗ ਨਹੀਂ ਦੇਖਦਾ।
ਨਹੀਂ।
ਹਾਂ।
ਖੜ ਜਾ ਤੂੰ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਕ ਲਿਆ ਹਥਿਆਰ?
ਹਾਂ, ਹਥਿਆਰ ਮਿਲ ਗਏ 6-7 ਮਹੀਨੇ ਬਾਅਦ ਖੋਏ ਵਿੱਚ।
ਹਾਂ, ਸਹੀ ਗੱਲ ਆ।
ਕਣਕ ਦੇ ਬਾਅਦ ਜੀਰੀ ਚ ਲੱਭੇ।
ਹੋਰ ਫਿਰ ਬਾਬੇ?
ਵਧੀਆ, ਵਧੀਆ।
ਵਧੀਆ। ਲੈ ਵੀ ਮੱਥਾ ਟੇਕ ਲਿਆ। ਖਿਲਾਉਣੇ ਤੈਨੂੰ ਲੱਡੂ।
ਲਓ ਵੀ।
ਮਸ਼ੀਨ ਪਰ ਰੱਖਿਆ?
ਰੱਖ ਦੇ।
ਟਰੈਕਟਰ ਪਰ ਰੱਖ ਦੇ ਪਹਿਲਾਂ।
ਹਾਂ, ਟਰੈਕਟਰ ਪਰ ਵੀ ਰੱਖ ਦਿੰਦੇ ਆ, ਫਿਰ ਕਿਆ ਹੋਊ।
ਆਹ ਵੱਢਣੀ ਬਾਈ ਆਪਾਂ ਨੇ। ਇਹ ਆ ਬੀਜ 128। ਉਹ ਥੋੜਾ ਜਿਹਾ ਹੈਗਾ ਇਹ ਪਨੀਰੀ ਵਾਲਾ ਖੇਤ ਆ, ਇਹ 126 ਆ। ਦੇਖਦੇ ਆ ਕਿੰਨੇ ਕੁ ਵੱਢ ਹੁੰਦੇ ਆ। ਉਹ ਹੈ ਤਾਂ 5 ਕਿੱਲੇ ਆ ਬਾਈ। ਦੇਖਦੇ ਆ ਵੀ ਕਿੰਨੇ ਕੁ ਵੱਢ ਹੁੰਦੇ ਆ। ਟਾਈਮ ਨਾਲ ਵੱਢ ਹੋ ਜਾਵੇ ਜੇ।
ਹਾਂ।
ਚੱਲੀ ਜਾਂਦੀ ਹੋਣੀ 6-7 ਵਜੇ ਤੱਕ ਤਾਂ ਮਸ਼ੀਨ ਆ ਇਹ।
ਹਾਂ।
ਤੇ ਖੜ ਜਾਂਦੀ ਉਸ ਤੇ ਖੜਦੀ ਕਿੰਨੇ ਵਜੇ?
4 ਤਾਂ ਵੱਜ ਗਏ।
ਚੱਲੀ 6 ਵਜੇ ਤੋਂ ਬਾਅਦ ਚੱਲਦੀ।
6-7 ਵਜੇ ਤੱਕ ਚੱਲੀ ਜਾਂਦੀ ਆ।
ਖੜਾਉਣ ਨੂੰ ਤਾਂ ਮਾਲਕ ਦੀ ਮਰਜ਼ੀ ਹੈ।
ਹੁਣ SMS ਕਰਕੇ ਚੱਲਣੀ ਵੀ ਹੌਲੀ ਆ ਮਸ਼ੀਨ। ਛੋਟੇ ਗੇਅਰ 'ਚ, ਜੇ ਦੂਏ ਗੇਅਰ 'ਚ ਮਸ਼ੀਨ ਚੱਲਦੀ ਆ, ਹੁਣ ਫਿਰ ਪਹਿਲੇ ਹੀ ਚਲਾਉਣੀ ਪੈਣੀ।
ਲੋ ਜੀ ਬਾਈ, ਚੱਲਦੀ ਆ, 1.5 ਕਿੱਲਾ ਵੱਢ ਹੋ ਗਿਆ। ਟੈਂਕ ਤੀਆ ਹੀ ਪਿਆ ਹਾਲੇ ਤਿੰਨ ਕੇ, ਉਹਦੇ ਸਣੇ ਤਿੰਨ ਟੈਂਕ ਹੋਣੇ ਹਾਲੇ।
ਹਾਂ, ਤਿੰਨ ਟੈਂਕ ਹੋਣੇ 1.5 ਕਿੱਲੇ ਜੀ।
ਪਰ ਐਸਐਮਐਸ ਸੈਟਿੰਗ ਬਹੁਤ ਲੋਟ ਔਖੀ ਹੋਈ।
ਆਪਾਂ ਨੇ ਲਵਾਇਆ, ਹੋਰ ਨੇ ਲਵਾਇਆ ਨਹੀਂ ਕਹਿੰਦਾ ਕਿਸੇ ਨੇ। ਇਹ ਸਾਲਾ ਪਰਾਲ ਖਾਨਾ ਨਹੀਂ ਕਾਬੂ ਆਉਂਦਾ ਫਿਰ। ਹੁਣ ਚ ਉਹ ਰੋਟਾਵੇਟਰ ਨਾਲ ਬੀਜ ਲਾ, ਚੋ
ਉਹਦੇ ਨਾਲ ਸੁਪਰ ਸੀਡਰ ਨਾਲੇ ਬੀਜਦੇ, ਸੁਪਰ ਸੀਡਰ ਨਾਲੇ।
ਜਿਆਦੇ ਮਰਜ਼ੀ ਨਾਲ ਬੀਜ ਲਾ ਡਾਊਨ। ਹਾਂ, ਜਿਹੜੀ ਉਹ ਨਹੀਂ, ਪਰਾਲ ਖਾਨਾ ਨਹੀਂ ਇਕੱਠਾ ਹੁੰਦਾ। ਗੁੱਜਰ ਗੱਠਾਂ ਚੱਕਣ ਜਾਂਦੇ, ਇਹ ਹਾਲ ਫੁੱਦੂ ਬਣਾਤਾ ਸਾਲਿਆਂ ਨੇ। ਧਾਗਾ ਵੀ ਮੰਗਾਇਆ।
ਚਲੋ ਜੀ, ਚਲੋ। ਮੈਂ ਕਹਿੰਦਾ 10 ਟੈਂਕ ਪੈ ਜਾਂਦੇ ਹੋਣੇ ਇੱਕ ਟਰਾਲੇ 'ਚ, ਹਨਾ?
ਹਾਂ।
10 ਟੈਂਕ।
ਹਾਂ।
ਤੀਜਾ ਟੈਂਕ ਆ ਪਤਾ।
ਇਹ ਚ ਨਹੀਂ ਹਲੇ ਕੋਈ ਵੀ ਪਾਇਆ।
10 ਕੇ ਪੈਂਦੇ ਹੋਣੇ ਨਾ, ਮੈਨੂੰ ਲੱਗਦਾ।
ਮੈਂ ਇਹਨੂੰ ਕਿਹਾ ਤਾ ਵੀ ਇਹਨੂੰ ਮਾਫ ਕਿੱਲੇ ਦਾ ਹੋਰ ਪਵਾ ਲਾ, ਫਿਰ ਅੱਧੋ ਅੱਧ ਹੋ ਜੂ, ਗੇੜਾ ਤਾਂ ਲਾਉਣਾ ਹੀ ਹੈ। ਕਹਿੰਦਾ ਇੱਕੇ ਭਰਾ ਲਾ।
ਇੱਕ 'ਚ ਆ ਜਾਣਾ। ਇਹ 'ਚ ਇੱਕ 'ਚ ਆ ਜਾਣਾ ਵਾ, ਪਹਿਲਾਂ ਇਹਨੂੰ ਲਾਉਣਾ ਵਾ।
ਸਾਰਾ ਮਾਲ?
ਹਾਂ।
5 ਕਿੱਲਿਆਂ ਦਾ?
ਹਾਂ।
ਲੈ, ਹੁਣ 20 ਦਾ ਹੀ ਝਾੜ ਦੂੰਗੀ ਕਿਤੇ।
ਮੈਨੂੰ ਲੱਗਦਾ।
ਚਲੋ 50 50, 60 60 ਪਵਾ ਲਓ।
ਉਹ ਆ ਵੀ ਅੱਧੋ ਅੱਧ ਪਵਾ ਲੈਣਾ।
ਹਾਂ, ਅੱਧੇ ਤੇ ਪਵਾ।
ਹਾਂ, ਗੇੜਾ ਤਾਂ ਲਾਉਣੀ ਹੈ ਨਾ ਹੁਣ।
ਇਹਦਾ ਗੱਲ ਹੈ।
ਹਾਂ।
ਉਹ ਕਾਹਨੂੰ ਰਿਸਕ ਲੈਣਾ?
ਆਇਓ ਕਹਿੰਦਾ ਦੂਏ ਚ ਪਵਾ, ਕੱਲ੍ਹ ਨੂੰ ਹੋਰ ਵਢਾ ਲਿਓ, ਮੈਂ ਹੋਰ ਤਾਂ ਹੋਰ ਨਹੀਂ।
ਆਹੋ, ਐਂ ਦੇਖ ਲੂੰਗੇ।
ਹੈਂ?
ਐਵੇਂ ਦੇਖ ਲੂੰਗੇ।
ਝੱਲੀਆਂ ਵਢਾ ਲਿਓ ਹੁਣ।
ਝੱਲੀਆਂ ਵਢਾ ਲੂੰਗੇ।
ਦੋ ਤਿੰਨ ਆਉਂਗੇ
ਇੱਕ ਭਰਾ ਕੇ ਐਨ ਪੂਰਾ।
ਹਾਂ।
ਫੇਰ ਦੇਖ ਲੂੰਗੇ, ਜੇ ਘੱਟੇ ਹੋਈ ਤੇ ਖੜਾ ਲੂੰਗੇ ਇੱਕ ਨੂੰ, ਕੱਲ੍ਹ ਨੂੰ ਵਢਾ ਲੂੰਗੇ ਹੋਰ। ਹੋਰ ਮੈਂ ਕੱਲ੍ਹ ਨੂੰ ਵੱਢ ਦੂੰਗਾ ਹੋਰ।
ਇੱਕ ਟੀਸੀ ਲਵਾ ਲਈ, ਇੱਕ ਕੱਲ੍ਹ ਨੂੰ ਕਰਦੀ, ਇੱਕ ਨੂੰ ਭੇਜਦੀ, ਇੱਕ ਨੂੰ ਤੂੰ ਭਰ ਕੇ ਲੈ ਜੀ ਤੇ ਬਾਅਦ ਚ।
ਅੱਜ ਤਾਂ ਨਹੀਂ ਵੱਢ ਹੁੰਦੀ ਸਿਰੇ ਤੱਕ। ਵੱਢ ਵੀ ਨਹੀਂ ਹੋਣੀ ਸਾਰੀ।
ਕਾਹ ਤਾਂ ਕਿੰਨੇ ਵਜੇ ਆ ਜਾਂਦੀ?
ਪੈ ਜੂੰਗੀ ਇਹ ਚ? ਥੋੜੀ ਬਹੁਤੀ ਓ ਪੈਣੀ ਆ।
ਉਹ ਚ ਕਿੰਨਾ ਕੁ ਮਾਲ ਪੈ ਜਾਂਦਾ?
ਉਹ ਤਾਂ ਘੱਟੇ ਪੈਂਦਾ। ਛੋਟਾ ਹੀ ਬੈੱਡ ਛੋਟਾ ਉਹਦਾ।
ਬੈੱਡ ਛੋਟਾ, ਊਂ ਤਾਂ 14 ਫੁੱਟ ਆ।
ਐ ਤਾਂ 14 ਏ। 60 65 ਕੁਆਂਟਲ ਪੈਣੀ। ਬੈੱਡ ਉਹ ਆ ਨਾ।
ਉਹ ਕਿੱਲੇ ਦਾ ਪਾ ਦੇਣਾ ਹੋਰ, ਭਰ ਜਾਣਾ ਉਹਨੇ।
ਆਹਾ, ਇਹ ਦੋ ਹੀ ਪਾ ਦੇਣੇ। 2 ਕਿੱਲਿਆਂ ਦੀ ਇਹ ਚ ਪਾ ਦੂੰਗੇ।
ਹਾਂ, ਇਹ ਤਾਂ ਨਾਟਕਾਂ ਵਾਲੀ ਆ। ਨਾਟਕਾਂ ਵਾਲੀ।
ਮੈਂ ਕਿਹਾ ਬਲੌਗ ਬਣਾਉਂਦੇ ਨਹੀਂ ਬਲੌਗ।
ਹਾਂ।
ਕਿਆ ਕਹਿਣਾ?
ਬਣਾਉਂਦੇ ਨਹੀਂ ਬਲੌਗ ਤੁਸੀਂ ਹੁਣ?
ਬਲੌਗ ਹੁਣ ਸ਼ਰਮ ਲੱਗਦੀ ਹੈ ਕਹਿੰਦਾ।
ਬਲੌਗ ਹੁਣ ਬਣਦਾ ਹੀ ਨਹੀਂ ਯਾਰ, ਕਿਆ ਕਰੀਏ। ਹੁਣ ਆਪਾਂ ਖੇਲਦੇ ਆਂ ਗੇਮ। ਹਾਂ, ਗੇਮ ਵੱਲ ਧਿਆਨ ਆਪਣਾ।
ਹਾਂ, ਗੇਮ, ਗੇਮ ਕਿਤੇ ਸਾਲੀ ਸਾਰਾ ਦਿਨ ਖੇਲੀ ਜਾਂਦੇ।
ਹੁਣ ਇਹਨੇ ਵਿਰਾਟ ਕੋਹਲੀ ਬਣਨਾ। ਇਹਨੇ ਪੰਜਾਬ ਦੀ ਟੀਮ 'ਚ ਖੇਲਣਾ ਹੁਣ।
ਹਾਂ, ਪੰਜਾਬ ਖੇਲ, ਇੰਡੀਆ ਖੇਲੇ। ਤੇ ਬਲੌਗ ਕਿਆ ਕਹਿੰਦਾ ਵੀ ਮੈਂ ਬਣਾਉਣਾ ਨਹੀਂ।
ਟਾਈਮ ਨਹੀਂ ਲੱਗਦਾ।
ਟਾਈਮ ਨਹੀਂ ਲੱਗਦਾ।
ਟਾਈਮ ਨਹੀਂ ਲੱਗਦਾ।
ਸਵੇਰੇ ਹੀ ਜਾਂਦਾ 15 ਮਿੰਟ ਵੱਧ ਤੇ ਵੱਧ।
ਘੰਟਾ।
ਹੈਂ?
ਘੰਟਾ।
15-20 ਮਿੰਟ ਬਸ।
ਘੰਟਾ।
ਘੰਟਾ ਤਾਂ ਲੱਗੇ ਜਾਂਦਾ।
ਉਹਦੇ ਬਾਅਦ ਵਿਹਲੇ ਹੀ ਆ, ਇਹ ਦੱਸ ਕਿਆ ਕਰਨਾ।
ਉਹ ਕੰਮ ਕਿਆ ਕਹਿੰਦੇ?
ਕੰਮ ਜੀਰੀ ਨੇ ਪਾਣੀ ਤਾਂ ਨਹੀਂ ਲਾਇਆ ਹੁਣ ਐਤਕੀ। ਇੰਨੇ ਪਹਿਲਾਂ ਪਹਿਲਾਂ ਲੱਗ ਗਏ, ਹੁਣ ਤਾਂ ਐਤਕੀ ਦਾ ਹੁਣ ਰੱਬ ਦੇ ਅਜੇ ਵੀ ਗਿੱਲਾ, ਅਜੇ ਵੀ ਖੇਤ ਗਿੱਲਾ।
ਕਦੇ ਨਹੀਂ ਲਾਇਆ। ਅੱਛਾ, ਰੌਣੀ ਦੀ ਲੋੜ ਨਹੀਂ।
ਹਾਂ ਜੀ, ਕਿੱਥੇ ਲੋੜ ਆ ਉੱਥੇ ਤਾਂ ਕਮਾਇਨ ਦਾ ਟਾਇਰ ਲਿਬੜਦੇ ਦੇ ਕਰੇ ਨਾ। ਹਾਂ, ਜੇ ਮੀਂਹ ਨਾ ਪੈਂਦਾ ਇਹ ਪਾਣੀ ਲਾਉਣਾ ਪੈ ਗਿਆ ਤਾਂ ਬੱਤੀਆਂ ਵੜਦੀ ਤੀ ਜੀਰੀ।
ਇੱਧਰ ਜ਼ਮੀਨ। ਗੰਨਿਆਂ ਨੂੰ ਵੀ ਲੱਗ ਜਾਣਾ ਤਾਂ ਗੰਨਿਆਂ ਨੂੰ ਵੀ ਪਾਣੀ ਲੱਗਿਆ।
ਗੰਨਿਆਂ ਨੂੰ ਹੁਣ ਕੱਲ੍ਹ ਕੋਲ ਨੂੰ ਰਾਤ ਛੱਡ ਦੇ।
ਬਸ ਲਾ ਦੇਣਾ ਇੱਕ ਦੋ ਦਿਨ।
ਹਾਂ, ਤੇ ਉੱਥੇ ਜਵੇ ਦਾ ਹੀ ਖਤਰਾ ਦਾ, ਜਵਾ ਜੰਮਿਆ ਆ ਮਾੜਾ ਮੋਟਾ ਜੇ ਨਿਕਲ ਗਿਆ ਵਿੱਚੋਂ, ਹੁਣ ਇਹਦਾ ਕੋਈ ਖਤਰਾ ਹੀ ਨਹੀਂ।
ਉਰੇ ਨਹੀਂ ਹੈ।
ਹਾਂ, ਕੱਲ੍ਹ ਕੋਲ ਨੂੰ ਪਾਵਰ ਦੇਖ ਕੇ ਨਾ।
ਸਾਹਿਬ ਵਢਾ ਲਵੇ ਜੀਰੀ, ਇੱਥੇ ਲੀਕ ਹੋ ਜਾਂਦਾ ਕਈ ਵਾਰ, ਸਾਹਿਬ ਤੋਂ ਵਢਾ ਲਵੇ।
ਹਾਂ, ਉਹੀ ਆ। ਬਾਕੀ ਦੀਵਾਲੀ ਨੂੰ ਬਥੇਰੀ ਬਿਜਲੀ ਛੱਡਦੇ ਆ, ਹੁਣ ਭਰਦੀ ਨਹੀਂ ਜਾਂ ਕੱਲ੍ਹ ਕੋਲੋਂ ਭਰਦੀ ਦੋ ਹੀ ਚਲਾ ਦੇ ਨਾਲ।
ਲੱਗ ਗਈ ਅਗਲੇ ਖੇਤ ਚ ਬਾਈ। ਸਾਈਡ ਤਾਂ ਬਾਈ ਛੱਡਦਾ ਨਹੀਂ, ਜੀਰੀ ਖੜੀ ਆ, ਸਾਈਡ ਤਾਂ ਮਾੜੀ ਮੋਟੀ ਛੱਡਦਾ, ਮੈਂ ਛੱਡਦਾ ਹੀ ਤਕਰੀਬਨ।
ਆ ਡਿੱਗੀ ਦੇਖੀ
ਉਹ ਮੜਾ ਜਿਹਾ ਵਾ ਗੇੜਾ ਰੱਖਣਾ ਪੈਂਦਾ ਏ। ਵਿੱਚ ਪੈ ਗਏ ਤਿੰਨ ਕੁ ਟੈਂਕ। ਬਾਬੇ 20 ਦਾ ਝਾੜ ਆ ਜਾਵੇ ਬਹੁਤ ਹੈ।
ਹਾਂ।
ਅੱਗੇ 30 ਦਾ ਕਹਿੰਦੇ ਆ, ਐਤਕੀ 20 ਦਾ ਆ ਜਾਵੇ ਬਹੁਤ ਆ।
ਕਿੱਲੇ ਜੋ
ਕਿੱਲੇ ਚੋਂ 20 ਦਾ ਆ ਜਾਵੇ ਬਹੁਤ ਆ।
20 ਦਾ ਆ ਜਾਣਾ।
20 ਦਾ ਆ ਜਾਵੇ ਬਹੁਤ ਆ।
20 ਜੋਗੀ ਦਾ ਮਿਹਨਤ ਕਰੀ ਦੀ ਆ, 20 ਜੋਗੀ ਦਾ ਮਿਹਨਤ ਕਰੀ ਦੀ ਆ।
ਹੈਂ, 20 ਜੋਗੀ ਕਿਆ ਪਤਾ, ਹੁਣ ਤਾਂ ਕੰਡਾ ਦੱਸੂ ਵੀ ਕਹੇ ਜੀ ਮਿਹਨਤ ਹੋਈ ਕਹੇ ਜੀ ਨਹੀਂ।
ਮਿਹਨਤ ਤਾਂ ਠੀਕ ਆ, ਮੀਂਹਾਂ ਨੇ ਕੰਮ ਖਰਾਬ ਕਰਿਆ।
ਹਾਂ ਚੱਲ ਬਾਕੀ ਜਿਹੜੇ ਜਿੱਥੇ ਹੜ੍ਹ ਆਏ ਆ ਉਹਨਾਂ ਨਾਲ ਤੇ ਤਾਂ ਚੱਲ ਠੀਕ ਆ, ਐਡੀ ਜਿੰਨੀ ਇਹ ਦੇਤੀ ਹੋਈ ਬਹੁਤ ਆ। ਬਾਕੀ ਹਾਂ ਸਬਰ ਆ, ਸਬਰ ਸਬਰ ਆ ਯਾਰ, 30 ਨਾਲ ਵੀ ਨਹੀਂ ਆਉਣਾ।
ਉਹਨਾਂ ਨੇ ਵੀ ਸਬਰ ਕਰਿਆ ਆ।
ਚੱਲ ਜਣੀ ਕਿ ਆ ਹੁਣ ਗਾਹਾਂ ਨੂੰ ਸਬਰ ਰੱਖ ਲੂਗੇ, ਗਾਹਾਂ ਵਾਲੀ ਫਸਲ ਦਾ ਵੀ ਵਧੀਆ ਝਾੜ ਨਿਕਲ ਆਵੇ, ਹੋਰ ਨਹੀਂ। ਇਹ 28 ਵੱਢ ਰਹੇ ਆ ਬਾਈ, 28 ਆ ਸਾਰੀ PR 128। ਬਿਮਾਰੀ ਇਹਨੂੰ ਛੋਟੇ ਬੂਝੇ ਵਾਲੀ ਵੀ ਤੀ ਤੇ ਆਹ ਵਿੱਚ ਡੋਡੀ ਵੀ ਤੀ, ਇਹ ਹਲਦੀ ਕਹਿੰਦੇ ਆ। ਮੀਂਹ ਤੇ ਬਾਅਦ ਜਣੀ ਕਿ ਘਟ ਗਈ ਸੀ, ਸਾਫ਼ ਜੀ ਹੋ ਗਈ ਸੀ, ਹੈਗੀ ਆ ਜਣੀ ਕਿ ਬਹੁਤ ਘਟ ਗਈ, ਪਹਿਲਾਂ ਬਹੁਤ ਪੈ ਗਈ ਸੀ ਬਾਈ। ਪਹਿਲਾਂ ਇਹਨੂੰ ਪਹਿਲਾਂ ਆਹ ਕਿੱਲਾ ਵੱਢ ਦੇ ਗਾ। ਬਾਕੀ ਕੁੱਤਰਾ ਵਧੀਆ ਬਾਈ, ਬੜਾਂਗਾ ਬਥੇਰਾ ਕਰਦਾ ਏ, ਢੇਰ ਨਹੀਂ ਲਾਉਂਦਾ ਹੈਗਾ SMS ਦਾ। ਦੇਖੋ ਕੱਲਾ ਕੱਲਾ ਪਿਆ, ਪਰਾਲ ਨਹੀਂ ਵੀ ਇੱਕ ਜਗ੍ਹਾ ਇਕੱਠਾ ਹੁੰਦਾ ਏ, ਉਹਦੇ ਨਾਲ ਤੇ ਠੀਕ ਆ।
ਲੋ ਜੀ, ਵੱਢ ਰਹੇ ਆ। ਆਹ ਦੇਖ ਲਓ, ਆਲੂ ਜੰਮ ਗਏ ਆਏ ਬਾਈ ਪੂਰੇ। ਹੈ ਨਾ? ਬਾਸਮਤੀ ਵੱਢੀ ਦੀ ਬਾਈ ਇੱਧਰ ਗੁਆਂਢੀ ਨੇ ਆਪਣੇ ਨੇ। ਦੇਖ ਲੈ, ਆਲੂ ਜੰਮ ਵੀ ਆਏ।
ਕਿਆ ਵੱਢੀ ਤੀ?
ਬਾਸਮਤੀ ਜੀਰੀ ਲਾਈ ਹੋਈ ਤੀ।
ਇੰਨੀ ਛੇਤੀ ਆਲੂ?
ਇੱਕ ਮਹੀਨਾ 10 ਦਿਨ ਹੋ ਗਏ ਜੀਰੀ ਵੱਢੀ ਨੂੰ ਆਹ।
ਗੰਨੇ ਵਿੱਚ ਹੈ।
ਗੰਨਾ ਵੀ ਬੀਜਤਾ, ਦੇਖ ਲੈ ਖੜਮਾ, ਆਲੂ ਵੀ ਜੰਮਿਆ ਏ। ਤੇ ਵਿੱਚ ਆਲੂ ਪੱਟ ਕੇ ਫਿਰ ਪਿਆਜ਼, ਪਿਆਜ਼ ਪੱਟ ਕੇ ਨਾਲੇ ਨਾਲ ਦੀ ਨਾਲ ਉਹ ਲਾ ਦੇਣੇ ਵਿੱਚ, ਪਪੂਲਰ ਵੀ ਲਾ ਦੇਣੇ ਕਲਮਾਂ। ਦੇਖ ਲੈ, ਪਿਛਲੀ 10 ਤਰੀਕ ਦਾ ਵੱਢਿਆ ਹੋਇਆ, ਸਤੰਬਰ 10 ਤਰੀਕ ਦਾ ਜੀਰੀ। ਇੱਕ ਮਹੀਨਾ 10 ਦਿਨ ਹੋ ਗਏ ਦੇਖ ਲਾ ਵੱਢੀ ਨੂੰ, ਆਪਣੀ ਅੱਜ ਵੱਢ ਹੋ ਰਹੀ ਆ। ਇੱਧਰ ਜੰਮ ਵੀ ਆਏ, ਅਗਲੀ ਫਸਲ ਵੀ ਤਿਆਰ ਹੋ ਗਈ।
ਅੱਜ ਤਾਂ ਝਾੜ ਸਾਹਿਬ ਦੇ ਵੀ ਬਹੁਤ ਛੇਤੀ ਬੀਜ ਹੁੰਦਾ ਉੱਧਰ ਨੂੰ ਸਮਰਾਲੇ ਕੰਨ।
ਹਾਂ, ਉਧਰ ਵੀ ਬਹੁਤ ਲੱਗਦਾ ਏ।
ਆਹ ਕੱਦਾ ਜੰਮ।
ਸਾਡੇ ਤਕਰੀਬਨ ਇਹ ਘਰ ਆ, ਇੱਕ ਭੈਣੀ ਚ ਬਸ, ਇੱਕ ਜਾਂ ਉਧਰ ਲੱਗਦੇ ਸਲੋ ਮਾਸਕੋ ਸਾਈਡ।
ਹਾਂ, ਦੋ ਤਿੰਨ ਜ਼ਿਮੀਂਦਾਰ।
ਹਾਂ, ਇੰਨਾ ਆਲੂ ਨਹੀਂ ਲੱਗਦਾ ਬਾਈ, ਘੱਟੇ ਲੱਗਦਾ ਸਾਡੇ ਤਾਂ। ਉਹ ਵੀ ਵਿਚਾਲੇ ਘੱਟ ਜੰਮਿਆ ਹੋਇਆ ਉਹਦੇ।
ਆ ਜਾਣਾ।
ਐ ਜੰਮਦਾ ਰਿਹਾ ਹਾਲੇ। ਜਾਂ ਵਢਾ ਦਈਏ ਬਾਈ। ਸਾਈਡ ਮਾੜੀ ਮੋਟੀ ਹੋ ਰਹਿੰਦੀ ਆ, ਆਹ ਹੌਦੀ ਕਰਕੇ ਹੋ ਗਈ, ਇਹ ਵੀ ਛੱਡ ਹੋ ਗਈ ਥੋੜੀ, ਨਹੀਂ ਤਾਂ ਤਕਰੀਬਨ ਮਾੜੀ ਮੋਟਾ ਡੱਕਾ ਕਿਤੇ ਕਿਤੇ ਰਹਿੰਦਾ। ਲੋ ਜੀ ਬਾਈ, ਵੱਢ ਰਹੇ ਆ।
ਚੈੱਕ ਕਰਿਆ ਬਾਈ ਨੇ
ਆ ਰਹਿ ਗਿਆ ਆਪਣਾ ਤਕਰੀਬਨ 2 ਕਿੱਲੇ ਉਹ ਰਹਿ ਗਏ, ਦਵਾੜਾ ਰਹਿ ਗਿਆ।
ਹਵਾ ਦੇ ਵਿੱਚ ਹਵਾ ਨਾ ਭਾਵੇਂ ਵੱਧਦੀ ਆ।
ਬਾਕੀ ਕਿੱਲਾ ਕੁ ਹੋਰ ਵੱਢ ਹੋਣਾ ਹੁਣ ਤੇ, ਜ਼ਿਆਦਾ ਨਹੀਂ ਵੱਢ ਹੋਣਾ। ਬਾਕੀ ਸਗੜ ਲੱਗ ਗਈ ਪੈਣ।
ਉਹ ਫੇਰ ਸਗੜ ਪੈ ਜਾਣੀ ਆ, ਸਗੜ ਪੈ ਜਾਣੀ ਆ, ਫੇਰ ਗਿੱਲ ਹੋ ਜਾਣੀ ਆ, ਸਲਾਬਾ ਹੋ ਜਾਣਾ, ਫੇਰ ਉਹੀ ਮੌਚਰ ਦੱਸੀ ਜਾਂਦੇ ਆ।
ਹਾਂ ਜੀ, ਹਾਂ। ਹੋਰ ਕਿਆ।
ਤਾਂ ਜੀਰੀ ਤਾਂ ਸੁੱਕੀ ਪਈ ਆ।
ਫਿਰ ਮਸ਼ੀਨ 'ਚ ਲੈ ਜਾਂਦਾ, ਦੇਖੀ ਨਹੀਂ ਉਦੋਂ ਕਢਾ ਕੇ ਉਹਨਾਂ।
ਹੈਂ, ਉੱਥੇ ਕਢਾ ਕੇ ਦੁਪਹਿਰੇ ਵਾਲੀ ਦਿਖਾਉਂਗਾ।
ਕਿੱਥੇ?
ਹੁਣ ਜਿਹੜੀ ਸ਼ਾਮ ਵਾਲੀ ਆ ਉਹ ਥੋੜਾ ਇੱਥੇ ਉੱਥੇ ਫੇਰ ਟਾਈਮ ਹੀ ਨੀ ਲੱਗਿਆ।
ਨਹੀਂ ਨਹੀਂ, ਉਰੇ ਵਾਲੇ ਉਦੋਂ ਮੈਂ ਕਹਿੰਦਾ ਵੀ ਸ਼ਾਮ ਨੂੰ ਦਿਖਾਊਂਗਾ।
ਉਦਣ ਦੇ ਤਾਂ ਫੇਰ 5-6 ਦਿਨ,
ਆ ਦਾਣਾ ਉਹ
ਉਹ ਹੁਣ ਤਾਂ ਪੱਕੀ ਹੋਈ ਆ, ਹੁਣ ਤਾਂ ਕੋਈ
ਉਹ 5-6 ਦਿਨ ਹੋ ਗਏ ਹੋਰ।
ਉੱਥੇ ਚੱਬ ਕੇ ਦੇਖੇ ਦਾਣੇ ਨਰਮੇ ਰਹਿੰਦੀ ਆ, ਇਹ ਨਹੀਂ ਲੋਟ ਆਉਣੀ।
ਹੁਣ ਤਾਂ
ਅੰਕਲ ਜੀ, ਜਿਹੜੀ ਮਰਜ਼ੀ ਜਿੰਨੀ ਤੁਸੀਂ ਮਰਜ਼ੀ ਬਣਾ ਲਓ, ਚੱਕਲ ਵਾਲੇ ਬਣਾ ਕੇ ਲੈ ਗਏ ਸੁੱਕੀ ਤਾਂ ਵੀ ਖੋਲੀ ਉਹਨਾਂ ਨੇ ਤੇਰਾ ਮੌਚਰ ਤਾਂ
ਇਹ
ਉਹ ਨਹੀਂ ਫੋਲਣ ਨੂੰ ਤਾਂ ਫੋਲ ਲੈਣ।
ਫੋਲ ਕੇ ਭਰਨੀ ਆ।
ਫੇਰ
ਜਾਨੂੰ ਬਣ ਜਾਣੀ।
ਜਾਨੂੰ ਬਣ ਜਾਣੀ।
ਹਾਂ, ਨਾ ਬਣੇ ਫਿਰ ਭੱਠੀ ਸਹੀ।
ਇੱਕ ਦਿਨ ਵੀ ਨਹੀਂ ਲਾਉਂਦਾ।
ਫੇਰ ਡਰਾਇਰ ਚ ਸਿਖਾ ਲੈ ਜਾ।
ਉਹ ਉਹੀ ਕਹਿਣਾ ਵੀ ਸੈਲਰ ਵਾਲੀ ਭੱਠੀ ਸਹੀ ਫਿਰ।
ਅੰਕਲ ਹੀ ਲਾਉਣੀ ਪੈਂਦੀ ਇੱਕ ਦਿਹਾੜੀ, ਕੋਈ ਰਾਤ ਕਦੇ ਵੀ ਨਹੀਂ ਕੱਟੀ ਹੈਗੀ।
ਉੱਥੇ ਦੇ ਦੇ ਡਾਇਰੈਕਟ ਦੇ ਦੇ ਸੈਲਰ ਨੂੰ।
ਹੈ ਬਾਈ।
ਇੱਕ ਵੀ ਜ਼ਿਮੀਦਾਰ ਰਾਤ ਕੱਟੀ ਨਹੀਂ ਹੋਣੀ, ਇੱਕ ਵੀ ਜ਼ਿਮੀਦਾਰ ਨੇ
ਸੈਲਰ ਨੂੰ ਦੇ ਡਾਇਰੈਕਟ।
ਹਾਂ, ਐਕਤੀ ਨਹੀਂ, ਐਕਤੀ ਜੀਰੀਓ ਬਹੁਤ ਘੱਟ ਆ ਯਾਰ।
ਕੋਈ ਨਹੀਂ ਕੱਟੀ। ਅਸੀਂ ਤਾਂ ਕਹਿੰਦੇ ਲਿਆਓ ਬਸ।
ਆ ਲਿਆਓ
ਤੂੜੀ ਨਹੀਂ ਆਉਣੀ ਐਤਕੀ ਤਾਂ, ਐਤਕੀ ਤਾਂ ਬਹੁਤ ਬੁਰੇ ਹਾਲ ਹੋਣਾ।
ਐਕਤੀ ਦਾ।
ਅਸੀਂ ਸਾਡੇ ਆੜਤੀ ਦਾ ਕਿਆ ਕਹਿੰਦਾ,
ਹੁਣ
ਆ ਦੇਖ ਲੈ, ਹੁਣ ਨੂੰ ਟਰਾਲਾ ਨਹੀਂ ਭਰ ਆਉਣਾ ਚਾਹੀਦਾ ਤਾਂ 2.5 ਕਿੱਲਿਆਂ ਚੋਂ।
ਨਾ ਦੋ ਚੋਂ ਭਰਦਾ ਅੱਗੇ।
ਸਾਡੇ ਆੜਤੀ ਦਾ ਕਹਿੰਦਾ
ਦੋ ਨਹੀਂ, ਦੋ ਚੋਂ ਵੀ ਭਰੀ ਜਾਂਦਾ।
ਹਾਂ, ਦੋ ਚੋਂ।
ਕਹਿੰਦਾ ਬਈ ਹਾਈਬ੍ਰਿਡ ਭੇਜ ਦਿਓ ਕਿਸੇ ਦੀ, ਕੋਈ ਹੈ ਨਹੀਂ ਜੇ ਹਾਈਬ੍ਰਿਡ ਭੇਜ ਦਿਓ ਕਹਿੰਦਾ ਕਿਸੇ ਦੀ।
ਅੱਛਾ, ਹੁਣ ਹਾਈਬ੍ਰਿਡ ਨੂੰ ਵੀ ਕਹਿੰਦੇ ਆ ਜਾਵੇ ਹੈ ਜਿਹੜੀ ਮਰਜ਼ੀ।
ਹਾਂ, ਜਿਹੜੀ ਮਰਜ਼ੀ ਬਗੈਰ ਕੱਟ ਦੇ
ਡਾਊਨ ਘੁੰਮ ਲਓ।
ਅੱਛਾ,
ਲਾ ਕੇ ਛੱਡਦਾ ਹੀ ਨਹੀਂ ਉਹ।
ਨਹੀਂ ਲਾਗ ਨਹੀਂ ਛੱਡਦਾ ਹੈਗਾ ਡਰਾਈਵਰ ਵਧੀਆ।
ਆਹ ਤੇ ਛੱਡਣੀ ਚਾਹੀਦੀ ਹੈ ਫਿਰ, ਜਿਹੜੇ ਦੋ ਬੰਦੇ ਰੱਖੇ ਵੇ ਦਿਹਾੜੀ ਪਰ ਇਹਨੇ ਕੀ ਕਰਾਉਣਾ?
ਹੁਣ ਤਾਂ ਦਾਤੀ ਚੱਕਣੀ, ਪਾਣੀ ਤਾਂ ਲਾਈ ਨਹੀਂ ਅਸੀਂ, ਪਾਣੀ ਤਾਂ ਲਾਈ ਨਹੀਂ, ਵਿਹਲੇ ਫਿਰੇ ਆ।
ਹਾਂ
ਜਿੰਨੇ ਵੀ ਹੁਣ ਤੱਕ ਵੱਢੀ ਆ ਕਿਸੇ ਨੇ ਦਾਤੀ ਨਹੀਂ ਸਿਖਾਈ।
ਹਾਂ
ਲੈ ਫੜ।
ਰੇਹ ਤੇ ਬਾਅਦ ਅਸੀਂ ਵਿਹਲੇ ਹੀ ਫਿਰੇ ਆ।
ਹਾਂ
ਉਹ ਡੈਡੀ ਜਾਊਂਗਾ ਕਹਿੰਦਾ, ਮੈਂ ਲਾਉਣਾ ਕਿਹੜਾ, ਆ ਜਾ।
ਰਹਿਣ ਦੇ, ਕਹਿੰਦਾ ਸਾਰੀ ਬਾਡੀ ਕੱਢ ਰੱਖ ਲੈ ਜਾਣਾ ਕਿਹੜਾ। ਉਹ ਦੂਆ ਲੋ ਸਵੀਟ ਹੈ, ਹਾਈ ਨਹੀਂ
ਹੈਂ,
ਹਾਂ, ਉਹੀ ਕਹਿਣਾ।
ਮੀਡੀਅਮ
ਹੈ, ਲੋ ਹਾਈ ਮੀਡੀਅਮ ਹੈ। ਉਹ ਪਾਣੀ ਤਾਂ ਲਾਈ ਨਹੀਂ ਹੈਗੇ ਵੀ ਇੱਕ ਲੱਗਿਆ ਜਿੱਦੇ ਮੀਂਹ ਪੈਨੇ ਆ।
ਪਾਣੀ ਮੀਂਹ ਪੈ ਗਿਆ ਸਾਹਿਬ ਇਹ ਤਾਂ। ਹਾਂ, ਮੀਂਹਾਂ ਨੇ ਤਾਂ ਨਾ ਨਾ ਜਿਹੜਾ ਬਾਅਦ ਚ ਪੈ ਗਿਆ ਇਹ ਨਹੀਂ ਪਾਣੀ ਮੰਗਦੀ ਜੀ,
ਮੀਂਹ ਨੇ ਲਾਈ ਤੀ ਫਿਰ ਝਾੜਾਂ ਦੀ।
ਹਾਂ, ਫੇਰ ਤਾਂ ਹੋ ਜਾਣਾ ਤਾਂ।
ਸੁੱਕਦੀ ਤੀ ਦੁਪਹਿਰੇ।
ਹਾਂ,
ਜਿਹੜੇ ਪਹਿਲਾਂ ਮੀਂਹ ਪਏ ਉਹਨਾਂ ਨੇ ਬੂਰ ਝਾੜਤਾ ਸੀ ਜੀਰੀਆਂ ਦਾ।
ਹਾਂ,
ਤੇ ਮੀਂਹ
ਲਾਸਟ ਵਾਲਾ ਮੀਂਹ ਤਾਂ ਠੀਕ ਪੈ ਗਿਆ ਤਾਂ, ਇਹ ਵਧੀਆ ਹੋ ਗਿਆ ਮੀਂਹ।
ਲਾਸਟ ਵਾਲਾ ਵਧੀਆ ਪੈ ਗਿਆ।
ਬੂਰ ਵੀ ਝਾੜ ਤਾਂ ਵਜਨ ਨਹੀਂ ਰਿਹਾ,
ਉਹੀ ਆ ਵਾ ਜੱਗੇ, ਉਹੀ ਆ ਇਹਦਾ
ਹੁਣ ਜਿਕਣਾ ਗਿੱਲ ਵੀ ਰਹਿਣੀ ਆ ਬੀਜਣ ਨੂੰ।
ਵਜਨ ਨਹੀਂ ਰਿਹਾ।
ਜਿਹੜਾ ਬੂਰ ਝਾੜਤਾ ਵੀ ਉਹ ਮੀਂਹ ਪੈਂਦੇ ਤੇ
ਡੋਡੀ ਦਾ ਵੀ ਫਰਕ ਆ, ਡੋਡੀ ਵੀ ਹਾਲੀ ਧੋ ਹੋ ਗਈ ਮਾੜੀ ਮੋਟੀ।
ਹਾਂ, ਧੋਤੀ ਡੋਡੀ ਤੁਹਾਨੂੰ ਬਚਾਤਾ, ਪੈਸੇ
ਹਾਂ
ਲਾਉਣੀ।
ਕਢਾ ਲਿਓ ਹੁਣ
ਹਾਂ ਹਾਂ,
ਹੂੰ ਹੂੰ
ਡੋਡੀ ਦੇ।
ਡੋਡੀ ਤੁਹਾਨੂੰ ਮੈਂ ਦਿੱਤੀ।
ਡੋਡੀ ਝਾੜਤੀ ਨਹੀਂ ਭਰ ਦੇਣੇ ਤੇ ਨਾ।
ਡੋਡੀ ਦਾ ਬਹੁਤ
ਪਹਿਲਾਂ ਪਹਿਲਾਂ ਵੱਡੀ ਹੋਣੀ ਤੁਸੀਂ ਡੋਡੀ ਵਾਲੀ ਹੈਨਾ,
ਇੱਕ ਦੋ ਖੇਤ ਵੱਢੇ ਆ, ਆਉਂਦੀ ਸੀ ਟੋਡੀਆਂ ਨਹੀਂ ਵੀ ਨਹੀਂ ਆਉਂਦੀ।
ਕਿਆ ਹਾਲ ਤਾਂ
ਉਹ
ਉੜਦੀ ਦੀ।
ਜੱਗੇ।
ਦੁਪਹਿਰੇ ਤਾਂ ਭੋਰੀ ਜਾਂਦੀ ਆ।
ਹੂੰ
ਦੁਪਹਿਰ ਫਿਰ ਚੱਲਦੀ ਵੀ 2-3 ਘੰਟੇ ਹੀ ਮਸ਼ੀਨ ਵੀ ਚੱਜ ਨਾਲ, ਜਾਂ ਤਾਂ ਫਿਰ
ਹਾਂ,
ਆ ਹੁਣ ਖੜ ਜਾਣੀ 6:30 7 ਵਜੇ, 6:30 ਖੜ ਜਾਂਦੀ ਆ।
ਹੋ ਹੀ ਜਾਂਦਾ। ਆਪਣੇ ਕਿਆ ਟਾਈਮ ਹੋਇਆ ਨਹੀਂ ਆ, 8-8 9-9 ਵਜੇ ਤੱਕ ਮਸ਼ੀਨਾਂ ਚੱਲੀ ਜਾਂਦੀਆਂ ਆਰਾਮ ਨਾਲ।
ਨਾ ਆਰਾਮ ਨਾਲ
ਹੂੰ
ਆਪਣਾ ਹੀ ਏਰੀਆ ਭਾਈ ਆ ਜਾ।
ਸਲਾਬਾ ਚਾਰੇ ਪਾਸੇ ਦਾ ਬੂਟਾ ਹੀ ਬੂਟਾ ਹੈ,
ਇਹ ਤਾਂ ਫੇਰ ਜੀਰੀ ਤੂੜੀ ਵਾਲੀ 6:30 ਵਜੇ ਕਰ ਲਾ ਜਾਂਦੀ ਆ।
ਹਾਂ,
ਤੂੜੀ ਵਾਲੀ ਖੜ ਜਾਂਦੀ ਆ।
ਪੱਕੀ ਗੱਲ ਆ ਪੱਕ ਜੱਗੇ ਸੀ।
ਖੜਖੜ ਲੱਗ ਜਾਂਦੀ ਰਾਤ।
8 ਵਜੇ ਤੱਕ ਜ਼ੋਰ ਲਾ ਕੇ ਮਸੀ ਚੱਲਦੀ ਆ।
ਆਹ ਸਾਡਾ ਅਸੂਲ ਆ ਬਾਈ, 6:30 ਵਜੇ ਟਰਾਲੀ ਪਾ ਲਈ ਉਹੀ ਭਰਨੀ ਆ, ਚਾਹੇ 7:30 ਭਰ ਜਾਵੇ ਚਾਹੇ ਭਰ ਜਾਵੇ 8 ਵਜੇ ਤੱਕ, ਉਹਦੇ ਬਾਅਦ ਟਰਾਲੀ ਨਹੀਂ ਪਾਉਣੀ।
ਹੂੰ ਹੂੰ ਬਸ ਉਹੀ 7:30 ਹੋ ਗਿਆ। ਹੂੰ
ਉਹ ਤਾਂ ਵਧੀਆ ਫਿਰ ਤੇਲ ਫੂਕਣੇ ਵਾਲਾ ਕੰਮ ਆ।
ਮਾਰੀ ਚਲੋ ਕਲੱਚ,
ਹਾਂ, ਤੇ ਟਰੈਕਟਰ ਸੀ ਤੇਲ ਜਿੰਨਾ ਸਾਰੇ ਦਿਨ ਚ ਨਹੀਂ ਪੀਤਾ ਉਨਾ ਪੀ ਜਾਂਦਾ।
ਉਹ ਤਾਂ ਹੈ ਵਾ।
ਉਹੀ ਤਾਂ ਗੱਲ ਆ।
ਨਾਲੇ ਲੇਬਰ ਦਾ ਵੀ ਟਾਈਮ ਹੋ ਜਾਂਦਾ ਫਿਰ।
ਪਿਆ ਹੋਵੇ ਅਸੀਂ ਦਿਨੇ ਖਿੱਚ ਕੇ ਬਣਾ ਦਿੰਦੇ 18 19 ਟਰਾਲੀਆਂ, 20 ਟਰਾਲੀਆਂ ਦਿਨੇ ਦਿਨ ਖਿੱਚ ਕੇ ਬਣਾ ਦਿੰਦੇ
ਹਾਂ, ਉਹੀ ਕਹਿੰਦੇ ਲੇਬਰ ਵੀ 6 ਵਜੇ ਦੇ ਕਹਿੰਦੇ ਨਹੀਂ ਫਿਰ ਅਸੀਂ ਹੱਥ ਖੜੇ ਆ।
ਹਾਂ, ਉਹ ਟਾਈਮ ਤੇ ਤਾਂ ਫਿਰ ਕੀੜੇ ਉੱਠਦੇ ਆ,
ਹਾਂ,
ਹੂੰ
ਦੂਏ ਕੀੜੇ ਵਾਲੇ ਬੰਦੇ।
ਯਾਰ। ਦੋ ਬਾਦੇ ਨੂੰ 14 ਟਰਾਲੀਆਂ ਹੋਣੀ ਚਾਹੀਦੀਆਂ, ਇੱਕ ਡੇਢ ਬਾਦੇ ਨੂੰ 14 ਟਰਾਲੀਆਂ।
ਨਹੀਂ, 14 ਦਾ ਜ਼ਿਆਦਾ ਹੋ ਜਾਂਦੀ ਆ।
ਐਂ ਕਰੀ ਫਿਰ ਬਣਾ ਲਈ ਮੇਰੇ ਤੇ ਟਰਾਲੀਆਂ
ਨਹੀਂ ਬਾਈ, ਤੇਰੇ ਤਾਂ ਬਣਾਉਣੀ ਨਹੀਂ,
ਅਸੀਂ ਦੂਆ ਬੰਦਾ ਸਾਡਾ।
ਤੂੰ ਬਣਾ ਕੇ।
ਪੈਨ ਵਾਲਾ
ਹਾਂ, ਤੇਰੀ ਬਣਾਈ ਹੋਈ ਇੱਕ ਸਾਲ ਮੈਂ ਫੇਰ
ਤੂੰ ਤਾਂ ਕੰਬਾਈਨ ਵਾਲਾ ਆ। ਬਣਾਈ ਤੀ 6-7 ਬਣੀਆਂ ਦੀਆਂ ਲਾ ਇਕੱਠੀਆਂ ਉਰੇ ਬਣਾਈਆਂ ਦੀਆਂ, 8 ਟਰਾਲੀਆਂ ਬਣੀਆਂ ਦੀਆਂ।
ਟੁੱਟਮਾ ਕੰਮ ਤਾਂ ਬਣਾਈ,
ਚੱਲ ਸ਼ਰਤ ਲਾ ਕੇ ਬਣਾ ਲਵਾਂਗੇ ਅੱਜ ਨੂੰ।
ਛੱਤ ਲਾ ਕੇ ਬਣਾ ਲਈ ਤੂੰ ਮੇਰੇ ਤੇ 14 ਟਰਾਲੀਆਂ ਬਣਾ ਕੇ ਦੇ ਦੂੰਗਾ ਤੈਨੂੰ।
ਚੱਲ ਠੀਕ ਆ, 2 ਵਜੇ ਤੱਕ।
ਹੁਣ ਹਾਂ, ਇੱਕ
ਦੋ ਮਸ਼ੀਨਾਂ ਨਾਲ
ਨਹੀਂ ਫ੍ਰੀ
ਮਸ਼ੀਨ ਆ
ਦੋ ਨਾਲ?
ਇੱਕ ਮਸ਼ੀਨ ਆ।
ਅਜੀ ਇੱਕ ਨਾਲ ਲਾ।
ਹਾਂ, 20 ਦਿਹਾੜੀ ਚ ਬਣਾ ਦੇਣੇ ਸੀ।
ਇੱਧਰ
ਉਹ ਰਾਮ ਦਾ ਭਜਨ ਕਾ।
ਸਾਡੇ ਮੇਰੀ ਗੱਲ ਸੁਣ, ਆਪਾਂ ਨੇ ਆ ਇਕੱਠਾ ਹੀ ਦੇ ਦੇਣਾ ਇਹਨੂੰ ਸਾਰਾ। ਜੇ ਤਾਂ ਸਾਡੀਆਂ ਬਣ ਗਈਆਂ ਇੰਨੀਆਂ ਟਰਾਲੀਆਂ ਫੇਰ ਤੈਨੂੰ ਪੈਸੇ ਦੇ ਦੇਣੇ, ਨਹੀਂ ਫਿਰ ਤਾਰ ਸੇਵਾ।
ਆਹੋ ਆ ਤੈਨੂੰ ਖੇਤ ਤੇ ਤੈਨੂੰ ਖੇਤ ਤੇ ਦੂਈ ਖੇਤ ਵੀ ਨਹੀਂ ਜਾਣਾ ਤੈਨੂੰ।
ਹਾਂ
ਹਾਂ
ਇੱਕੋ ਖੇਤ ਚ ਬਣਾਉਣੀ।
ਆਹ ਦੇਖ ਲੈ, ਸਾਰੇ ਉਰੇ ਬਣ
ਹਾਂ
ਪੜਾਈ ਮੈਂ ਕਣਕ ਵੱਢ ਮਰ
ਜਾਣੀਆਂ 14। ਉਹ ਨਹੀਂ ਐਂ ਕਰਦੇ ਆ,
ਉਹ ਟਰਾਲੀਆਂ ਜੈਕ ਵਾਲੀਆਂ
ਕਣਕ ਮੈਂ ਰਾਤ ਨੂੰ ਵੱਢਣੀ,
ਉਹ ਜੱਗੇ ਛੱਡ
ਹੈ।
ਕਣਕ ਮੈਂ ਰਾਤ ਨੂੰ ਵੱਢਣੀ
ਲੈ ਕਣਕ ਹੁਣ ਰਾਤ ਨੂੰ।
ਹਾਂ
ਨਾ
ਹਾਂ, ਉਹ ਤਾਂ ਵੀ ਨਹੀਂ ਬਣਨੀ ਆ।
ਤੂੰ ਦਾ ਗਾਉਂਗਾ
ਨਾ। ਮੈਂ ਸ਼ਰਤ ਤੂੰ ਫਿਰ
ਨਹੀਂ ਨਹੀਂ, ਤਾਂ ਵੀ ਨਹੀਂ ਬਣਨੀ ਆ।
ਉਹ ਜੱਗੇ ਚੱਲ ਉਹ ਵੀ ਛੱਡ, ਹੁਣ ਦੀ ਉਹ ਰੱਖੋ। ਆਪਾਂ ਨੇ ਪਰਾਲੀ ਵੀ ਤੈਨੂੰ ਤੂੜੀ ਵੀ ਤੈਨੂੰ ਦਿੱਤੀ, ਬਣਾ ਚੱਲ।
ਪਰਾਲੀ ਵੀ,
ਹੁਣ ਕਿਆ ਬਣਨੀ ਉਰੇ?
ਰਾਤ ਨੂੰ ਸ਼ਾਮੇ ਹੋ ਗਈ, ਰਾਤ ਨੂੰ ਵੱਢ ਲਾ ਜੀਰੀ।
ਪਰਾਲੀ ਵੀ ਦੱਸ।
ਤਾਂ ਦੇਖ ਲੈ, ਕਹਿੰਦਾ ਸ਼ਾਮ ਨੂੰ ਰਾਤ ਨੂੰ ਕਣਕ ਵੱਢੂ।
ਉਹ ਹੁਣ ਤਾਂ ਲਾਣ ਦੀ ਜ਼ਿਆਦਾ।
ਅੰਕਲ ਜੀ ਅਸੀਂ ਰਾਤ ਨੂੰ ਵੱਢਦੇ ਆ।
ਫਿਰ ਰਾਤ ਨੂੰ ਵੱਢੇ ਤਾਂ ਮੈਂ ਸਾਲਾ ਮੰਨਦੀ ਆ ਉਹ
ਹਾਂ
ਹਾਂ,
ਜਿਹੜੇ ਦਿਨ ਚ ਵੱਢਣੀ ਆ।
ਦੇਣ ਵਾਲੀ।
ਦਿਨ ਵਾਲੀ ਦੇ ਫੜਕੜ ਫੜ ਪੈਂਦਾ, ਰਾਤ ਜਿਹੜੀ ਰਾਤ ਵਾਲੀ ਅਸੀਂ ਰਾਤ ਨੂੰ ਵੱਢਦੇ, ਸਾਰੀ ਪ੍ਰਗਟ ਰਾਤ ਨੂੰ ਬਣਾਉਂਦਾ।
ਫੇਰ 10 10 ਟਰਾਲੀਆਂ ਮਸੀਂ ਬਣਦੀਆਂ ਮਸੀਂ।
ਬਿੱਲੂ ਹੀ ਰਾਤ ਨੂੰ ਬਣਾਉਂਦੇ ਸ਼ਾਮ ਟਾਈਮ, ਬਿੱਲੂ ਹੀ ਸ਼ਾਮ ਨੂੰ ਬਣਾਉਂਦੇ।
ਸਵੇਰੀਓ 10 ਵਜੇ ਦਾ ਮਸ਼ੀਨ ਤੁਰਦੀ ਆ, 11 ਵਜੇ ਸਾਢੇ, ਫੇਰ 6 ਵਜੇ ਬੰਦ ਹੋ ਜਾਂਦੀ ਆ।
ਹਾਂ ਇੱਕ ਹੋਰ ਆ, ਉਹ ਹੁਣ ਦੇਖ ਲਓ ਯਾਰ ਚੈੱਕ ਕਰਕੇ ਆ
ਹਾਂ ਫੇਰ
ਹੁਣ ਤਾਂ ਕਿਹੜਾ ਵੀ ਨਹੀਂ ਆਉਣਾ।
ਤੂੜੀ ਅਸੀਂ ਸਿਖਾ ਲੈਂਦੇ, 10 ਦਿਨ ਰੋਕ ਲੈਂਦੇ, ਤੂੰ ਮੈਂ ਹਾਂ ਕਰ ਜਾ ਇੱਕ ਵਾਰੀ।
ਹਾਂ
ਹਾਂ, ਪਰਾਲੀ ਦੀ ਬਣਾ ਲੈ ਜਾ ਸਾਡੀ
ਹਾਂ
ਚਲ ਐਤਕੀ ਤੇਊਰੀ ਤੇਤੀ ਬਣਾਉਣੀ 14 ਕੱਢੀ 14
ਹਾਂ
ਚਾਹੋ ਨਹੀਂ
ਕਢਾਈ।
ਹਾਂ
14।
ਜੇ 14 ਬਣ ਗਈਆਂ ਫੇਰ ਪੈਸੇ ਦੇਣੇ ਆ, ਨਹੀਂ ਪਰ ਰੁਪਈਆ ਨਹੀਂ ਦੇਣਾ।
ਬਣਾ ਲਿਓ, ਲਾ ਦਿਓ ਬਸ।
ਸਾਡੇ ਦੋ ਦਿਨਾਂ ਚ ਬਣਾ ਕੇ
ਹਾਂ ਠੀਕ ਆ।
ਤੇਲ
ਜਾਂਦਾ ਏ ਉਹ ਆਲੂ।
ਕਿੰਨੀ ਟਰਾਲੀ
ਦੇ ਪੈਸੇ ਤੈਨੂੰ ਦਊਂਗੇ।
ਹਾਂ
ਕਿੰਨੀ ਟਰਾਲੀ ਬਣਾ ਕੇ
ਸਾਡੇ ਬਣਾਈਆਂ ਉਹਨੇ ਐਤਕੀ 26 ਟਰਾਲੀਆਂ ਬਣਾਈਆਂ ਡੇਢ ਕੁ ਦਿਨ ਚ,
ਤੇਲ ਨਹੀਂ।
ਫੇਰ ਉੱਚੀ
ਡੇਢ ਦੋ ਦਿਨ ਚ, 2 ਦਿਨ ਚ।
ਦੋ ਦਿਨ ਨਹੀਂ, ਉਹ ਆਪਣੇ ਇੰਨਾ ਲਾਣ ਨਹੀਂ ਹੈਗਾ ਜੱਗੇ, ਲਾਣ ਦੀ ਵੀ ਫਰਕ ਆ।
ਵੱਧ ਤੇ ਵੱਧ ਦਿਹਾੜੀ 15-16 ਬਣਦੀ ਆ, 15-16 ਆਪਣੇ 15-16 ਸ਼ਾਮ ਤੱਕ ਬਣਦੀ।
ਜਿਹੜਾ ਆ ਏਰੀਆ ਨਾ ਜੱਗੇ, ਆ ਏਰੀਆ ਇੱਥੇ
ਹਾਂ,
ਆਹ ਹੱਦ 18 ਮੇਰੇ ਹਿਸਾਬ ਨਾਲ ਹੱਦ।
ਲਾਣ ਘੱਟ ਆਏ ਤੈਨੂੰ ਕਾਪੀ ਦਿਖਾਉਣਾ ਸਾਹਿਬ ਜੀ ਮੈਂ ਤੈਨੂੰ। ਹਾਂ, ਦਿਹਾੜੀ ਕਿਹੜੀਆਂ
ਹਾਂ ਉਹ ਨਹੀਂ, ਤੇਰੀ ਗੱਲ ਨਾਲ ਸਹਿਮਤ, ਬਣਾਤੀ ਆਉਣੀ ਉਹ ਤੈਂ ਪਰ ਉਰੇ ਦੀ ਨਹੀਂ ਅਸੀਂ ਗੱਲ ਕਰਦੇ।
ਤੈਂ ਤਾਂ ਬਣਾਤੀ ਆਉਣੀਆਂ। ਰਿਕਾਰਡ ਨਹੀਂ ਨਾ ਹੈਗਾ ਕੋਈ, ਰਿਕਾਰਡ ਆਏ ਤਾਂ ਦੱਸ ਦੇ।
ਹਾਂ
ਮੈਂ 20 ਬਣਾਈਆਂ ਹੋਈਆਂ, ਐ ਵੀ ਦੱਸ ਦਿੰਦਾ ਮੈਂ ਤਾਂ।
ਆਏ ਤਾਂ ਅਸੀਂ 2 ਵਜੇ 28 ਬਣਾਈਆਂ, ਹੁਣ 10 ਰਾਤ ਦੇ।
ਅੱਛਾ।
ਉਹ ਆਏ ਤਾਂ ਅਸੀਂ ਦਬਾੜ ਚ ਵੀ ਟਰਾਲਾ ਭਰਿਆ।
ਹੁਣ ਤੂੰ ਕੰਬਾਈਨ ਦੀ ਦੱਸ ਕਿੰਨੇ ਕਿੱਲੇ ਵੜ ਦਿੰਦਾ?
ਹੁਣ
ਹਾਂ ਹੁਣ ਦੀ ਗੱਲ ਕਰ,
ਹਾਂ ਚੱਲ ਕੰਬਾਈਨ ਆ ਤੇਰੇ ਕੋਲ।
ਐਸਐਮਐਸ ਨਾਲ ਅਸੀਂ ਵੱਢਦੇ, ਐਸਐਮਐਸ ਨਾਲ ਵੱਢਦੇ ਆ। ਹੁਣ ਤੁਹਾਡੇ 2.5 ਕਿੱਲੇ ਵੱਢ ਹੋਏ ਆ, ਜੇ ਐਸਐਮਐਸ ਨਾ ਹੁੰਦਾ ਤਾਂ ਅਸੀਂ 4 ਕਿੱਲੇ ਵੱਢ ਦੇਣੇ ਸੀ।
ਹਾਂ
ਇੰਨਾ ਫਰਕ
ਪੂਰਾ ਫਰਕ ਆ।
ਜਾਨ ਨਹੀਂ ਖਿੱਚਦੀ ਤੁਰਦੀ ਮਸ਼ੀਨ ਕਿਤੇ।
ਹੈ
ਹੁਣ ਤੇਰੇ ਸਾਹਮਣੇ ਹੌਂਕਾ ਜੇ ਕਿਵੇਂ ਤੁਰਦੀ ਸੀ, ਤੂੰ ਸਾਰੀ ਸੈਟਿੰਗ ਕਰੀ, ਨੰਬਰ ਰੇਸ ਵਧਾਈ ਮਸ਼ੀਨ ਦੀ, ਲੈ ਟੈਟ ਕਰਿਆ ਤੁਰਨ ਦਿੰਦਾ ਕਿਤੇ।
ਹੈ
ਐਸਐਮਐਸ 16 ਫੁੱਟ ਦੇ ਗਟਰ ਵਾਲ ਦਾ ਟੋਕਾ ਕੱਢ ਕੇ ਮਸ਼ੀਨ ਨੂੰ ਕੱਢਣਾ 16 ਫੁੱਟ ਦੇ ਗਟਰ ਵਾਲ ਦਾ, ਕਿੱਥੇ ਉਹਨੇ ਵੱਢ ਕੇ ਮਾਲ ਪਿੱਛੇ ਨੂੰ ਕੱਢ ਦੇਣਾ।
ਹਾਂ ਹਾਂ ਦੋ ਲਵਾ ਲਓ ਥੋੜੇ ਇਹ ਜੀ।
ਫਿਰ ਦੇਖ
ਵੱਡ ਬਾਜੂ ਹੈ।
ਹੋਰ ਕਿਆ।
ਇੰਜਣ ਦੇਖ ਕੇ ਆ,
ਹਾਰਨ ਵੱਜ ਗਿਆ।
ਇੰਜਣ
ਇੰਜਣ ਦੇਖ ਕੇ ਆ।
ਇਹ ਤਾਂ ਹੈ।
ਉੱਥੇ 2 ਕਿੱਲੇ ਦਾ ਮੇਰਾ ਘੇਰਾ ਹੈ, 5 ਕਿੱਲੇ ਦਾ ਪਾਣੀ। ਉੱਥੇ ਮਸ਼ੀਨ ਦੇ ਨਾ ਮੈਂ ਤਾਂ ਰਾਤ ਵੜ ਲਈ, ਇੱਕੇ ਰਾਉਂਡ ਲਾਉਣਾ ਜੱਗੇ, ਤੈਨੂੰ ਮੈਂ ਵੀਡੀਓ ਬਣਾ ਕੇ ਦਊਂਗਾ ਇਹਦੀ ਤੂੜੀ ਪਾ ਆਪਣੇ ਖੇਤ 'ਚ ਆਪਣੇ ਇੱਕ ਰਾਉਂਡ ਲਾਉਣਾ ਟਰਾਲੀ ਦੇ ਉੱਪਰ ਨੂੰ ਖੇਤ ਦੇ, ਤੇ ਟਰਾਲੀ ਖੋਲ ਦੇਣੀ ਭਰ ਕੇ।
ਹੈ। ਹੂੰ ਹੂੰ
ਇੱਕ ਨਾਲ ਤੇ ਕਿੰਨੀਆਂ ਬਣਦੀਆਂ ਕਿੱਲੇ ਦੀਆਂ?
ਹਾਂ। ਗਿਰਨੀ ਚਾਰ।
ਚਾਰ ਟਰਾਲੀਆਂ।
ਹਾਂ,
ਚਾਰ ਤਾਂ ਸਾਲੀ ਉਹ ਜ਼ਿੰਦਗੀ 'ਚ ਨਹੀਂ ਬਣੀਆਂ ਸਾਲੀਆਂ।
ਸ਼ਰਤ ਲਾ ਲਓ ਅੰਕਲ ਜੀ, ਕੋਈ ਬੜਾ ਸ਼ਰਤ ਲਾ ਲਓ।
ਉਹ ਤਿੰਨ, ਦੋ, ਢਾਈ, ਤਿੰਨ ਵੀ ਨਹੀਂ, ਤਿੰਨ ਹੱਦ ਆ,
ਤਿੰਨ ਤਿੰਨ
ਐ ਪ੍ਰਗਟ ਦਾ ਨੰਬਰ ਲੈ ਵੀ ਕਿੰਨੀਆਂ ਟਰਾਲੀਆਂ ਬਣਦੀਆਂ, ਔਰ ਪੁੱਛ ਲੈ ਵੀ ਲਵਲੀ ਤੇ ਕਿੰਨੀਆਂ, ਤੇਰੇ ਕਿੰਨੀਆਂ।
ਤਿੰਨ ਵੀ ਕਿਤੇ ਹੀ ਬਣਦੀਆਂ। ਹਾਂ, ਇੱਕ ਨਾ ਨਾ ਕਿੱਲੇ ਦਾ ਫਰਕ ਹੋਣਾ ਫਿਰ।
ਕਿੱਲਾ ਸਵਾ ਕਿੱਲਾ ਦਾ ਤਾਂ ਨਹੀਂ ਹੈਗਾ।
ਪੂਰੀ ਬਣੀ ਹੋਈ ਜ਼ਮੀਨ
ਹਾਂ, ਨਾ ਬਣੀ ਵੀ ਹੈ ਚਾਰ ਟਰਾਲੀਆਂ।
13 ਕਿੱਲੇ ਮੈਂ ਠੇਕੇ ਮੇਰੇ ਕੋਲ ਦੱਸੋ।
ਹਾਂ,
ਉਹ ਠੇਕੇ ਪਰ
ਠੇਕੇ ਪਰ
ਠੇਕੇ ਵਾਲਾ ਵੱਧ ਲੈਂਦਾ ਹੋਣਾ ਸਭ ਤੇ।
ਲੈ ਸ਼ਾਮ ਨੂੰ ਵੱਢਣੀ ਆ।
ਨਾ ਰਾਤ ਨੂੰ ਵੜਦੇ ਹੋਣੇ ਆਪਣੀ। ਅੱਛਾ,
ਤੇ
ਅੰਕਲ ਜੀ 26 ਕੁਇੰਟਲ ਕਣਕ ਨਿਕਲੀ ਉੱਥੇ ਤੇ।
ਪਿਛਲੇ ਸਾਲ ਨਿਕਲੀ ਹੈ,
ਹਾਂ ਫੇ
ਸਾਡੇ ਵੀ ਨਿਕਲੀ ਆ, ਆਹ ਖੇਤਾਂ ਚੋਂ ਨਿਕਲੀ 25 ਕੁਆਂਟਲ ਆ,
ਪਿਛਲੇ ਸਾਲ ਮੰਨਦੇ 25 25 ਕੁਇੰਟਲ,
25 26 ਕੁਇੰਟਲ ਕਣਕ ਨਿਕਲਣੀ।
ਸਾਡੇ 25 ਕੁਆਂਟਲ।
ਦੋਆਂ ਚੋਂ 18 19 ਨਿਕਲੀ ਹੈ।
ਹਾਂ,
ਇਹ 18 19 ਕੁਇੰਟਲ ਕਣਕ ਆ ਜੀ। ਤੁਸੀਂ ਸ਼ਾਮ ਨੂੰ ਇਸ ਟਾਈਮ ਤੁਸੀਂ ਤੂੜੀ ਦੀ ਮਸ਼ੀਨ ਕਣਕ ਦੀ ਵਢਾਈ ਲਾ ਲਓ।
ਹਾਂ ਹਾਂ
ਮਸ਼ੀਨ ਨੇ ਜਿਹੜੀ ਤੂੜੀ ਹੈ ਦੁਪਹਿਰ ਨੂੰ ਬਣਾ ਲਿਓ ਤਾਂ ਦੋ ਟਰਾਲੀਆਂ, ਜੇ ਇਸ ਟਾਈਮ ਤੁਹਾਡੇ ਮਾਲ ਕਣਕ ਨਰਮ ਆ ਤਾਂ ਤਿੰਨ ਟਰਾਲੀਆਂ ਆਉਂਦੀਆਂ ਤੂੜੀ ਦੀਆਂ।
ਹਾਂ,
ਇੱਕ ਟਰਾਲੀ ਦੁਪਹਿਰ ਨੂੰ ਮਸ਼ੀਨ ਬਣਾ ਦਿੰਦੀ ਆ।
ਇਹ ਤਾਂ ਮੰਨਣੇ ਵਾਲੀ ਆ, ਜਣੀ ਇੱਕ ਟਰਾਲੀ ਦਾ ਬੱਤੀ ਬਣੂਗੀ ਜੇ
ਹੂੰ ਹਾਂ
ਬਣਦੀ ਆ, ਬਣਦੇ
ਰਾਤ ਨੂੰ ਬਣਾਉਂਦੇ।
ਹਾਂ, ਜੇ ਮੱਖੀ ਕਿਆ ਜਿਹੜੀ ਦੁਪਹਿਰ ਨੂੰ ਹੋਣੀ ਆ ਬਾਸਕਟ ਜਿਵੇਂ ਜਿੰਨੀ ਮਰਜ਼ੀ ਢਿੱਲੀ ਕਰ ਲਓ, ਕਣਕ ਰੋੜੀ ਵੀ ਹੁੰਦੀ ਆ, ਜਾਂਦੀ ਸਾਰੇ ਉਹ ਭੁਰ ਜਾਂਦੀ ਆ, ਮਸ਼ੀਨ ਅੜਾ ਦਿੰਦੀ, ਥੱਲੇ ਬਹਿ ਜਾਂਦੀ ਆ ਥੱਲੇ।
ਉਹ ਮੱਖੀ ਉੱਕਣੇ ਰਹਿੰਦੀ ਆ, ਦਾਣਾ ਕੱਢ ਲੈਂਦੀ ਮਸ਼ੀਨ। ਹਾਂ ਹਾਂ ਹਾਂ, ਪੈ ਜਾਂਦੀ ਆ, ਉਹਦੀ ਤੂੜੀ ਬਣਨੀ, ਉਹਦੀ ਤੂੜੀ ਬਣ।
ਹੁਣ ਜਿਵੇਂ ਚੂਰਾ ਥੱਲੇ ਬੈਠ, ਹਾਂ ਉਹਦੀ ਤੂੜੀ ਬਣਨੀ ਆ। ਕਿ ਰਾਤ ਨੂੰ ਕਿਆ ਬੱਲਾਂ ਤੁਹਾਨੂੰ ਐ ਲੱਗਣੇ ਸਵੇਰ ਦੀਆਂ ਵੱਡੀਆਂ ਵੀ ਸਾਲੇ ਸਾਫ ਦੀਆਂ ਬੱਲਾਂ ਪਈਆਂ।
ਹਾਂ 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 ਹਾਂ, ਇੱਕਣੇ ਇੱਕਣੇ
ਹਾਂ ਹਾਂ, ਇਸ ਟਾਈਮ
ਰਾਤ ਦੀਆਂ ਆਈਆਂ
ਉਹ ਮੱਖੀ ਮੱਖੀ ਉੱਕਣੇ ਰਹਿੰਦੀ ਆ ਫਿਰ ਨਾਲ ਦਾਣਾ ਕੱਢ ਲੈਂਦੀ ਆ।
ਮਸ਼ੀਨ ਲਾ ਦੇ ਜੱਗਾ ਕੇ। ਹਾਂ, ਉਹ ਵੀ ਮਸ਼ੀਨ ਨੂੰ ਗੇੜਾ ਨਹੀਂ ਲਾਉਣ ਦਿੰਦੀ ਟਰਾਲੀ ਨੂੰ।
ਹਾਂ, ਇਹਦਾ ਗੱਲ ਮੰਨਣੇ ਵਾਲੀ ਹੈ।
ਚਾਰ ਟਰਾਲੀਆਂ ਤੂੜੀ ਦੀਆਂ ਹਰੇਕ ਸਾਲ ਕੱਢਦਾ ਮੈਂ।
ਬਾਕੀ।
ਨਹੀਂ ਜੀ,
ਹਾਂ
ਅੱਛਾ, ਬਾਕੀ ਕੁਤਰਾ ਵਧੀਆ ਕਰਦੇ ਆ ਤੇਰਾ ਐਸਐਮਐਸ, ਪਤਾ ਨਹੀਂ ਲੱਗਦਾ ਹੈਗਾ।
ਐਤਕੀ ਦਮ ਮਾਰਿਆ, ਮੈਂ ਸਾੜੇ ਹੀ ਲਾਇਆ।
ਨਾ ਨਾ, ਬਲੇਡ ਕੰਪਨੀ ਦੇ ਨਾਲ ਜਿੱਥੇ ਲਵਾਇਆ ਤਾਂ ਐਸਐਮਐਸ ਜਦ ਹੀ ਲੱਗੀ ਹੋਈ।
ਉਹ ਫਿਰ ਵੀ ਸਾਹਮ ਤੇ ਆ, ਪਹਿਲੀ ਵਾਰ ਤਾਂ ਸਾੜੇ ਲਾਇਆ।
ਹਾਂ
ਚੱਲ ਜਾ ਕੇ ਜਾ ਚੱਕੇ ਹੋਣੇ ਨੇ, ਜਾਂ ਚੱਕੇ ਬਣੇ ਜਰੇ ਅੱਜ ਉਧਰ ਹੀ ਹੋਣੀ ਸਮਾਂ ਦੇ ਉਹਦੀ।
ਹਾਂ, ਅੱਛਾ,
ਹਾਂ, ਚੱਲੇ ਆਈ ਅੱਜ।
ਹੂੰ
ਤੂੰ ਇੰਨਾ ਸ਼ੁਕਰ ਕਹਿ ਵੀ ਗਾਹਕ ਮਿਲ ਗਿਆ ਐਸਐਮਐਸ ਚਲਾਉਣੇ ਵਾਲਾ,
ਹਾਂ,
ਹਾਂ
ਕਿਤੇ ਜਰੇ ਲੱਗ ਜਾਂਦੀ।
ਜੱਸ ਮੈਨੂੰ ਕਹਿੰਦਾ ਰਿਹਾ, ਜੱਸ ਦੇ ਵੱਢਦੇ ਹੋਣੇ।
ਹਾਂ,
ਮੈਂ ਕਹਿੰਦਾ ਮੈਂ 4.5 ਕਿੱਲੇ ਵੱਡੇ ਜੱਸ ਦੇ, ਇੱਕ ਦਿਨ ਵੱਡੇ 2.5 ਇੱਕ ਵੱਡੇ।
ਹੂੰ,
ਕਹਿੰਦਾ ਐਸੇ ਮੈਂ ਚਲਾਉਣਾ।
ਐਸਐਮਐਸ ਨੂੰ ਕਹਿੰਦਾ।
ਮੈਂ ਕਿਹਾ ਲੋੜ ਨਹੀਂ ਜੱਸ, ਵੀ ਚਕਾ ਦੇਣਾ ਗੁੱਜਰਾਂ ਨੂੰ, ਚੱਕ ਲੈ ਕੇ ਇਕੱਠਾ ਵੀ ਬਣਾ ਲੈ ਕੇ ਮੀਂਹ ਤੇ ਪਹਿਲਾਂ ਹੀ।
ਸਹੀ ਆ।
ਅੱਛਾ,
ਸਾਨੂੰ ਤਾਂ ਪਿਛਲੇ ਦਾ ਹੈਰਾਨ ਕਰਿਆ।
ਉਹ ਵਧੀਆ ਇਹ ਅੱਜ ਤਾਂ ਵਿੱਚੇ ਦੱਬ ਦੇਣਾ, ਲੋੜੇ ਨੀ।
ਹੁਣ ਸੁਪਰ ਸੀਡਰ ਹੈਗਾ ਤੁਹਾਡੇ ਕੋਲ?
ਸੋ ਹਾਂ
ਲਿਆਉਂਗੇ ਤੇਰੇ ਵਰਗੇ ਦਾ।
ਸਬਸਿਡੀ ਭਰੀ ਭਰੀ ਆਈ ਨਹੀਂ ਹਜੇ, 5000 ਰੁਪਏ ਭਰਿਆ ਹੋਇਆ ਮੈਂ।
ਹਾਂ,
ਹਾਂ, ਆਈ ਨਿਕਲੀ ਨਹੀਂ।
ਐਸੀ ਪੈਸੇ ਨਹੀਂ ਮਿਲਾਦੀ ਨਾ ਹੈਗੇ।
ਅੱਛਾ,
ਪਹਿਲੇ ਜਾਏਗਾ, ਸਟੱਡੀ ਜਾਏਗਾ।
ਹਾਂ, ਉਹ ਦਿਹਾੜੀ ਪਲੇ
ਹਾਂ, ਉਹਦੇ ਨਾਲ ਬੀਜ ਲਈ।
ਹਾਂ, ਟਰੈਕਟਰ ਹੋਰ ਲੈ ਲੂੰਗੇ,
ਤੁਹਾਡੇ ਰੇਟਰ ਖਿੱਚ ਲੈਣਾ
ਇੱਕ ਨਹੀਂ ਮੂਹਰੇ ਹੋਰ ਪਾ ਲੂੰਗੇ ਇੱਕ
ਉਹ ਖਿੱਚ
ਕਿਆ ਬਾਤ ਹੋਣਾ ਲੋਡ।
ਟਰੈਕਟਰ ਛੋਟਾ ਜਿਹਾ ਹੋਰ ਪਾ ਲੂੰਗੇ।
ਪੰਤ ਲਿਆਇਆ ਇੱਕ, ਉਹਦੇ ਨਾਲ ਪਾ ਦੂੰਗੇ।
ਹਾਂ
ਹੋਰ ਹੀ ਕਹਿੰਦੇ।
ਪੰਤ ਵਾਲਾ ਲਿਆਇਆ ਇੱਕ, ਹੋਰ ਪਾ ਦੂੰਗੇ।
ਹਾਂ,
ਲੈ ਆ ਸਾਡੇ ਕੋਲ ਆਇਆ ਵੀ ਉਹਦੇ ਨਾਲ ਰੇਟਰ ਦਾ ਸੀ, ਨਾ ਚਲਾਉਂਦੇ ਰਹੇ ਯਾਰ।
ਲੈ ਵੀ ਉਹਨੇ ਬੀਜੀ ਆ ਪਿਛਲੇ ਸਾਲ ਉਦਾਂ।
ਉਹ ਬੀਜੀ ਤਾਂ ਹੈਗੀ ਆ ਬਾਈ, ਲਿਫਟ ਬਹੁਤ, ਵਜਨ ਬਹੁਤ ਆ, ਵਜਨ ਬਹੁਤ ਆ, ਵਜਨ ਇੰਨੀ ਕਪੈਸਿਟੀ ਹੈ ਨਹੀਂ ਇਹਨਾਂ ਦੀ, ਵਜਨ ਇੱਕ ਲੋਟ ਨਹੀਂ ਆਉਂਦਾ, ਵਜਨ ਦਾ ਫਰਕ ਹੈ।
ਹਾਂ ਹਾਂ, ਇਹਨੇ ਬੀਜੇ 2-3 ਕਿੱਲੇ। ਹੂੰ
ਰਾਜੂ ਕਹਿੰਦੇ ਨਾਲ ਹੀ ਰੇਟਰ ਆ ਰਾਜੂ ਸਾਡੇ ਗੁਆਂਢੀ ਕੋ।
ਕਿਹਦੇ ਨਾਲ? 855।
ਹਾਂ, ਉਹ ਵੀ ਸੈਂਟਰ ਗੇਰੇ ਆ, ਉਹ ਚਲਾਉਂਦਾ।
ਹਾਂ, ਇੱਕ ਸ਼ਕਤੀਮਾਨ ਦਾ ਭਾਰੀ ਬਹੁਤ ਆ ਜਿਹੜਾ ਸਟੇਟੀ ਚ, ਹੋਰਾਂ ਨਾਲ ਤੇ ਭਾਰਾ।
ਹਾਂ,
ਥੋੜਾ ਹੀ ਫਰਕ ਆ, ਕੁਆਂਟਰ ਦਾ ਹੀ ਫਰਕ ਆ।
ਨਹੀਂ ਨਹੀਂ, ਬਹੁਤ ਬਹੁਤ ਫਰਕ ਆ।
ਬਹੁਤ ਅਕਰਾ ਵੀ ਚੱਲਦਾ।
ਅਕਰਾ ਵੀ ਜਾਨੀ ਸਭ ਤੋਂ ਰਹਿਣਾ ਤਾਂ ਜਸਵੰਤ ਦਾ ਹੈ।
ਹਾਂ, ਅਕਰਾ ਵੀ ਚੱਲਦਾ। ਹਾਂ, ਜਸਵੰਤ ਦਾ ਹੌਲਾ ਬਹੁਤ ਆ, ਰੈਲਾ ਵੀ ਆ, ਹੌਲਾ ਵੀ ਆ।
ਨਜ਼ਾਰਾ ਵੀ ਬਾਈ ਉਹਦਾ ਔਰ ਬਜਾਈ ਵੀ ਵਧੀਆ।
ਬਿਜਾਈ ਤੇ ਸਾਰਿਆਂ
ਜਿਹੜਾ
ਜੱਕਾ ਤਾਂ ਬਜਾਈ ਦੇ।
ਦੀ ਵਧੀਆ।
ਚਮਕੌਰ ਸਾਹਿਬ ਆ, ਉਹ ਇੱਕ ਸਾਲ ਪਿਛਲੇ ਸਾਲ ਲੈ ਲਿਆ ਬੰਦੇ ਨੇ ਨਵਾਂ, ਉਹਦੇ ਚ ਤੇਲ ਪਾਇਆ ਬਈ ਨਾ, ਸੁੱਕਾ ਹੀ ਚਲਾ ਦਿੱਤਾ।
ਹਾਂ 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 ਹਾਂ।
ਉਹ ਮਿਸਤਰੀ ਦੇ ਖਲਾਇਆ ਉਹਨਾਂ ਨੇ ਬੇਲੇ।
ਬੇਲੇ ਉਹ ਦੱਸਾਂ ਕਿਹੜੀ ਦਾ, ਉਹ ਐਗਰੀ ਜ਼ੋਨ ਦਾ ਤਾਂ, ਐਗਰੀ
ਹੈਂ,
ਪਤਾ ਅੰਕਲ ਜੀ ਕੀ ਚੱਕਰ ਆ,
ਜ਼ੋਨ ਵਾਲਿਆਂ ਦਾ।
ਐਗਰੀ ਉਹਨਾਂ ਦਾ।
ਪਤਾ ਚੱਕਰ ਅੰਕਲ ਜੀ, ਮੈਂ ਤੁਹਾਨੂੰ ਦੱਸਦਾ।
ਹਾਂ, ਉਹ ਤੇਲੇ ਨਹੀਂ ਤਾਂ ਬਾਈ ਸੁੱਕਾ ਤਾਂ ਉਹ।
ਹੋਰ ਸੁੱਕਾ ਹੀ।
ਤੁਸੀਂ ਜੱਗੇ ਕੋਈ ਚੱਕਰ ਨਹੀਂ ਹੁੰਦਾ। ਕਈ ਵਾਰੀ ਨਾ ਬੰਦਾ ਮੰਗ ਲੈ ਜਾਂਦਾ, ਸਾਈਡ ਵਾਲਾ ਕਹਿੰਦਾ ਨੱਟ ਦੇ, ਜਦੋਂ ਨੱਟ ਤੋੜਦਾ ਧਿਆਨ ਨਹੀਂ ਬੰਦੇ ਕਰਦੇ।
ਹੂੰ ਹੂੰ
ਉਹ ਨਹੀਂ, ਉਹਨੇ ਤਾਂ ਨਵਾਂ ਹੀ ਚਲਾਈ ਨਹੀਂ,
ਉਹ ਨਵਾਂ ਹੀ ਲਿਆਇਆ ਨਾ।
ਉਹ ਆਹੋ ਚੱਕ ਥੱਲੇ ਚ ਵੀ ਹੋ ਜਾਂਦਾ, ਕੋਈ ਬੜੀ ਗੱਲ ਨੀ, ਤੇਲ ਪਾਉਣਾ ਭੁੱਲ ਵੀ ਜਾਂਦੇ ਆ।
ਹਾਂ, ਕੰਪਨੀ ਭੁੱਲ ਵੀ
ਹਾਂ ਭੁੱਲ ਗਏ
ਹਾਂ,
ਜਾਂਦੀ ਆ ਨਵਾਂ।
ਮੈਂ, ਕੰਪਨੀ ਭੁੱਲ ਗਈ।
ਹੁਣ ਆਏ ਤਾਂ ਇਹਨੇ ਰਾਜੀ ਨੇ ਉਹਦੀ ਲੈਤੀ ਆ ਦਸ਼ਮੇਸ਼ ਦੀ,
ਹਾਂ, ਉਹਨੇ ਕੰਪਨੀ ਲੈ ਲਈ।
ਹਾਂ ਦੱਸਦੇ,
ਹਾਂ,
ਦਸ਼ਮੇਸ਼ ਦੀ
ਠੀਕ ਹੈ। ਦਸ਼ਮੇਸ਼ ਦੇ ਵਧੀਆ ਰੋਟਾਵੇਟਰ।
ਫਰੈਂਚਾਈਜ਼ ਲੈ ਲਈ ਉਹਦੇ।
ਰਾਜੇ
ਵਧੀਆ ਏ, ਸਾਡੇ ਕੋਲ ਦਸ਼ਮੇਸ਼ ਦਾ ਹੀ ਆ।
ਕੋਲ, ਉਹਦੇ ਕੋਲ ਦਸ਼ਮੇਸ਼ ਦਾ ਹੀ ਸੁਪਰ ਸੀਡਰ।
ਸਾਡੇ ਕੋਲ ਵੀ ਆ ਰੂਟਾਵੇਟਰ ਦਸ਼ਮੇਸ਼ ਦਾ ਸਾਡੇ ਕੋਲ।
ਹਾਂ, ਦਸ਼ਮੇਸ਼ ਵਧੀਆ ਵਾ,
ਵਧੀਆ ਕੰਪਨੀ ਆ, ਮਸ਼ੀਨਾਂ ਵੀ
ਮੈਂ 8 ਫੁੱਟ ਦੀ ਭਰਾਈ
ਉਹ ਵੀ
ਸਾਰਾ ਕੁਝ ਵਧੀਆ।
ਹੋਈ ਆ, 8 ਫੁੱਟ ਲੈਣਾ ਮੈਂ।
ਰਲੇ ਚੱਲਦੇ ਆ।
ਤੈ ਕਿਹੜੇ ਦੀ ਭਰਾਈ ਹੋਈ ਆ?
ਮੈਂ ਤਾਂ ਇਹਦਾ ਲੈਣਾ 8 ਫੁੱਟਾਂ ਜਸਵੰਤ ਦਾ 8 ਫੁੱਟ।
ਜਸਵੰਤ, ਜਸਵੰਤ ਦਾ।
ਕਹਾਂ ਲਊਂਗਾ।
ਹੁਣ ਸਬਸਿਡੀ ਤਾਂ ਆਈ ਨਹੀਂ, ਗਾਹਾਂ ਹੀ ਨਿਕਲੂਗੀ
ਹੁਣ ਤਾਂ ਕਹਾ ਇਹਨੇ ਆਏ ਆ ਵੀ ਸਬਸਿਡੀ ਨਿਕਲਿਆ ਹੀ ਜਦੇ ਲੈ ਲੈਣਾ ਮੈਂ,
ਜਦੇ ਲੈ ਲੈਣਾ।
ਅੱਛਾ,
ਸਬਸਿਡੀ ਨਿਕਲੀ ਨਹੀਂ ਹੋਣੀ ਆ।
ਉਹ ਬੰਦ ਕਰਤੀ ਹੋਣੀ ਹੈ।
ਬੰਦ ਕਰੀ ਫਿਰ ਪੈਸੇ ਵਾਪਸ ਆ ਜੂ ਮੇਰੇ।
ਹੂੰ ਹੂੰ
ਹਾਂ, ਬੰਦ ਹੋ ਗਈ ਮੈਂ ਤਾਂ ਸੁਣਿਆ।
ਐ ਕਿ ਮੋਦੀ ਨੇ ਪੈਸੇ ਨਹੀਂ ਹੈਗੇ ਮੋਦੀ ਕੋਲ ਤਾਂ।
ਹੂੰ ਹਾਂ, ਪੈਸੇ ਹੀ ਨਹੀਂ ਹੈ ਸਰਕਾਰਾਂ ਕੋਲ। ਵਾਢੋ ਚੱਲੀ ਬਾਈ, ਥੋੜਾ ਹੀ ਰਹਿ ਗਿਆ ਕੰਮ। ਬਾ ਹੁਣ ਸਮਝ ਘੇਰਾ ਬਗਲ ਹੋ ਗਿਆ, ਫਿਰ ਤਾਂ ਟਾਈਮ ਘੱਟੇ ਲੱਗਦਾ।
ਉਹ ਪਹਿਲੋਂ ਘੇਰੇ ਦਾ ਹੀ ਆ।
ਭਰਾਈ ਹੋਣਗੇ ਸਾਰੇ ਬੰਦੇ ਮੰਨ ਕੇ ਸਾਰੇ ਜਾਂਦੇ ਨੂੰ ਵੀ ਵਧੀਆ ਮੰਡੀ ਤੇ ਆਉਂਦਾ ਹੀ ਪਵੇ।
ਆਈ ਹਾਂ, ਨਿਕਲੇ ITC ਲੱਗੀ ਉੱਪਰ ਆ ਤਾਂ ਭਰੇ ਜਾਣਾ ਆ, ਖੇਤ ਚੋਂ ਤਾਂ ਭਰੇ ਜਾਊਂਗਾ।
ਅੰਦਰ ਤਾਂ ਕਹਿੰਦਾ ਮੇਰੇ 5 ਵਜੇ ਦੀ ਮੀਟਿੰਗ ਹੈ, 5 ਵਜੇ 6 ਵਜੇ ਮੈਂ ਤੇ 12 ਵਜੇ ਚੱਲੀ ਜਾਊ।
ਲੋ ਜੀ ਬਾਈ, ਨਿਬੜ ਗਿਆ ਕੰਮ ਆਪਣਾ, ਪੂਰਾ ਪੂਰਾ ਹੀ ਭਰਿਆ। ਹਾਂ,
ਰਾਤ ਨੂੰ ਵੀ ਹਰਾ ਦਾਣਾ ਅਜੇ ਵੀ ਚਮਕਦਾ ਨਾ। ਹੁਣ ਕਿੰਨੀ ਕੁ ਪਕਾ ਦਿੰਦੇ,
ਇਹ ਤਾਂ ਹੈ, ਉਹ ਇਹ ਤਾਂ ਰਹਿਣਾ ਹੀ ਇੰਨਾ।
ਕਿੰਨੀ ਕੁ ਪਕਾ ਦਿੰਦੇ। ਆ ਰਾਤੀ ਆੜਤੀ ਦਿਖਾ ਦਾਣੇ।
ਆੜਤੀ ਸੈਲਰ ਵਾਲਾ ਆ ਗਿਆ ਫੇਰ।
ਹਾਂ, ਸਾਈਕਲ ਲੈਣਾ ਘਰ ਦਾ ਹੀ ਬੰਦਾ ਮੈਂ ਮੋੜ ਤੇ ਕਰੇ ਦਾਣੇ ਵੀ ਕਿੱਲੇ ਆ।
ਹਾਂ,
ਹੁਣ ਨਹੀਂ ਵੱਢਣੀ।
ਬਸ ਆ ਰਹਿ ਗਏ ਬਾਈ, ਕੱਲੂ ਵੱਢੂਗੇ। ਆ ਰਹਿ ਗਿਆ 1.75 ਕਿੱਲੇ ਰਹਿ ਗਏ।
ਦਾਤੀ ਚੱਕ ਦੇ।